ਹੁਣ ਤੇਰਾ ਤੇਰਾ ਨਾਂ ਕੀ ਹੈਗਾ?
ਮੰਗੇ।
ਮੰਗਾ, ਮੰਗਤਰਾਮ, ਹੁਣ ਇਹਨੂੰ ਦੇਣੀ ਵੀ ਨਹੀਂ। ਤੈਨੂੰ ਸੱਚੀ ਗੱਲ ਦੱਸਤੀ ਨਾ, ਇਹਨੂੰ ਦੇਣੀ ਵੀ ਨਹੀਂ ਜਾਉ।
ਬਸ ਆ
ਲਾ ਦੇ ਰੁਪਏ ਦੇ ਦੇ, ਵੇਚਣ ਵਾਸਤੇ ਬੁੱਟ ਬੰਦੇ ਮੇਰੀ ਤਾਂ ਗੱਡੀ।
ਵੋਟ ਬੰਦੇ ਨਹੀਂ, ਉਹਦਾ ਮਾਸਟਰ ਬੰਦੇ ਆ। ਉਹ ਜਿਹੜੀ ਗੱਲ ਆਪਦੀ ਉਹਨਾਂ ਨੂੰ ਦੱਸ ਵੀ ਕਿ ਵੇਚਣ ਵਾਲੀ ਗੱਲ ਕਰ।
ਤੂੰ ਦੱਸ ਦੇ ਕੋਣ, ਫਿਰ ਆਪਾਂ ਪੁੱਛ ਲੈਂਦੇ।
ਪੰਜ ਦੀ ਕਰਦਾ ਹੋਰ।
ਇੱਕ ਚਾਲੀ ਲੱਗੀ।
लग गया चालीस।
ਹਾਂ।
चलो।
ਕਿੱਥੇ?
ਇੱਕ ਚਾਲੀ ਲੱਗ ਗਿਆ ਜੀ।
ये ड्राइवर है, गाड़ी वाला कह रहा चालीस लग गया।
ਫੜਾਉਂਦੇ ਸੀ, ਕਈ ਨਹੀਂ ਮਾਰਦੇ ਬੋਟੀ ਕੁੱਟਣਾ ਹੱਥ ਚ ਸੀ।
ਹੋ ਹੋ ਰਿਹਾ।
ਮੈਂ ਇਹਨਾਂ ਨਾਲ ਮੱਥਾ ਮਾਰਦਾ,
ਕੋਈ ਜਾਇਜ਼ ਗੱਲ ਕਹੋ ਯਾਰ, ਮੈਨੂੰ ਵੀ ਆਏ ਹੁੰਦੀ ਆ,
ਮੈਂ ਬਾਹਲਾ ਥੱਲੇ ਫਿਰਦਾ ਤਾਂ।
ਮੈਨੂੰ ਕੋਈ ਗੱਲ ਤਾਂ ਕਹੇ, ਕੋਈ ਵਧਾਵਾ
ਦੱਸ ਦੇ ਬਈ, ਕੋਈ ਮਾਲਕ ਤੋਂ ਪੁੱਛ, ਆਪਾਂ ਦਾ ਕੀ ਲੈਣਾ।
ਲੈ।
ਮੈਂ ਤਾਂ ਦੱਸਦਾ, ਤੂੰ ਦੱਸ ਦੇ ਹੁਣ, ਤੇਰੇ ਮੂੰਹੋਂ ਸੁਣਨ ਨੂੰ ਕਹਿੰਦਾ।
ਹੈ ਉਹਦਾ ਬਿਆਸੀ ਪਚਾਸੀ ਦਾ ਮੈਂ ਸੁਣੀ ਹੀ ਜਾਂਦਾ, ਮੈਂ ਤੈਨੂੰ ਦੱਸਿਆ ਨਹੀਂ, ਉਹੀ ਗੱਲ ਤਾਂ ਤੂੰ ਕਹੀ ਜਾਂਦਾ, ਕੋਈ ਜਾਇਜ਼ ਗੱਲ ਕਹਿ।
ਬਸ।
ਫਿਰ ਆਪਣੇ ਤਾਂ
ਕੋਈ ਕਹਿ ਦੋ ਯਾਰ ਵੀਰ ਬਣ ਕੇ ਯਾਰ, ਮੰਡੀ ਆ, ਕੋਈ ਗੱਲ ਹੋਏ ਦੀ ਗੱਲ ਹੋ ਜੇ।
ਨਾ, ਆਪਣੇ ਤਾਂ ਵਪਾਰ ਆ।
ਵੀਹ ਦੀ ਲੈ ਜਾ, ਵੀਹ ਦੀ ਲੈ।
ਰਹਿਣ ਦਿਓ। ਨਹੀਂ ਨਹੀਂ
ਕਿਉਂ ਨਹੀਂ ਵੀਰੇ, ਇਹਦੇ ਚ ਕੋਈ ਗੁੱਸਾ ਥੋੜੋ ਯਾਰ,
ਨਹੀਂ, ਗੁੱਸਾ ਕੋਈ ਨਹੀਂ, ਗੁੱਸਾ ਕੋਈ ਨਹੀਂ।
ਨਹੀਂ, ਬਸ ਠੀਕ ਹੈ, ਕੋਈ ਨਹੀਂ।
ਜੇ ਤਾਂ ਕੋਈ ਜਾਇਜ਼ ਗੱਲ ਕਰਕੇ ਦਿੰਦੇ ਹੋ ਤਾਂ ਦੇ।
ਲੱਖ ਦੇ ਦੋ, ਲੱਖ ਦੇ ਲੈਣੀ ਹੈਗੀ, ਇਹਨਾਂ ਨੇ ਆਪਦੇ ਫੜ ਦੇਣੀ ਦੇਣੀ।
ਤੇ
ਨਹੀਂ ਵੀ, ਨਹੀਂ ਨਹੀਂ।
ਦੱਸੋ। ਉਹ ਆ ਗਈ ਤੇ ਬੱਚਾ ਮਰੀ ਪਏ ਫੇਰ। ਦੱਸ।
ਖੁੱਲੇ ਹੋ ਕਹਿੰਦਾ ਹੈ।
ਇਹਦਾ ਕਹਿੰਦਾ ਉਹੀ ਦੇਣੀ ਹੈ ਜੀ ਅੱਸੀ ਦੀ। ਹਾਂ ਵੀ। ਦੱਸ। ਬਾਜ਼ਾਰ ਆ ਕੁਛ ਹੋਰ। ਇਹ ਆਉਣੀ ਚਾਹੀਦੀ ਸੀ ਰਾਮਪੁਰੇ, ਬੱਚਾ ਬਾਹਰ ਹੁੰਦਾ ਇਹਦਾ, ਰਾਮਪੁਰੇ ਆਉਣੀ ਚਾਹੀਦੀ ਸੀ, ਫੇਰ ਦੇਖ ਕੀ ਬਣਦਾ ਇਹਦਾ।
ਕਿਸੇ ਪਾਸੇ ਨਹੀਂ। ਹਾਂ, ਤੇ ਕੋਈ ਨਹੀਂ, ਪਰ ਲੈ ਜਾਂਦੇ ਆ, ਰਾਮਪੁਰੇ ਲੈ ਆਵਾਂਗੇ, ਆਪਣਾ ਕਿਹੜਾ।
ਯਾਰ ਤੂੰ ਭਾਈ, ਮੈਂ ਜ- ਕਿਹੜਾ ਜਾਂਦਾ ਨੂੰ ਮਿਲੀ ਜਾਂਦਾ, ਦੇਖ ਲੈ ਜੇ ਕੋਈ,
ਹਾਂ, ਜਾਂਦਿਆਂ ਨੂੰ ਕਿਹੜਾ ਮਿਲੀ ਜਾਂਦੀਆਂ, ਜਿਹੜੀ ਗੱਲ।
ਫਿਰ ਤੇਰਾ ਕੀ ਇਰਾਦਾ ਸਹੀ
ਭਈ ਮੈਂ ਕੀ ਦੱਸਾਂ, ਮੱਝ ਕਿੰਨੇ ਦੀ ਉਹ ਦੇਣਾ, ਕੱਚੀ ਕੱਚੀ ਆ ਮੱਝ।
ਸਹੀ ਇਰਾਦਾ ਤੇਰਾ ਕੀ ਹੈ?
ਕੋਈ ਤੂੰ ਦੱਸਣਾ ਬਾਬਾ, ਕਰੀ ਰੱਬ ਲੱਗਦੀ, ਕਿਉਂਕਿ ਮੈਨੂੰ ਪੈਸੇ ਇਕੱਲੇ ਤੂੰ ਤਾਂ ਲਾਉਂਦੇ ਨਹੀਂ, ਪੰਜ ਕਰ ਲਈ।
ਕੀ ਲਾਉਂਦਾ ਤੂੰ? ਮੈਨੂੰ ਐ ਕਹਦੇ ਵੀ ਮੰਗਿਆ ਆਹ ਲਾਉਂਦਾ, ਮੈਂ ਪੁੱਛਿਆ।
ਮੈਂ ਤਾਂ ਲਾਈ।
ਇਹ ਤੂੰ ਗਲਤ ਕਹਿੰਦਾ, ਤੈਨੂੰ ਲੱਗਦਾ ਹੁਣ ਤੈਨੂੰ ਆਏ, ਠੀਕ ਹੈ, ਆਏ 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 ਵੀ ਲੱਗ ਸਕਦਾ ਮੈਂ, ਤੂੰ ਭਰਾਂਗਾ।
ਹਾਂ ਹਾਂ ਹਾਂ। ਬਾਬਾ ਚੱਲ ਠੀਕ ਆ, ਮੈਂ ਉਹ ਗੱਲ ਨਹੀਂ ਤੈਨੂੰ ਕਹਿੰਦਾ।
ਹਾਂ
ਕਹਿੰਦੇ ਹੁੰਦੇ ਅੱਗਾ ਨਹੀਂ ਵੱਲਣਾ ਚਾਹੀਦਾ, ਇੱਥੇ ਖੜ ਜੀ, ਤੇਰੇ ਸਾਹਮਣੇ ਬੰਦੇ ਆਉਣਗੇ, ਜੇ ਗਲਤ ਹੋਰ ਹੋਵੇ
ਜੈ ਕੀ ਹਾਲ ਆ ਭਰਾ? ਪੂਰਾ ਦੇਖ ਲੈਣਾ ਵੀ।
ਹੋਰ ਨਹੀਂ ਗੱਲ।
ਖਾਨ ਸਾਹਿਬ ਉਰੇ ਆ ਵੀ।
ਜਾਇਜ਼ ਕਿੰਨੇ ਦੀ ਲੈ ਕੇ ਖੁਸ਼? ਨਹੀਂ ਹੁੰਦੀ। ਐਂ ਕਹਤਾ ਚਲੋ
ਨਹੀਂ, ਹਾਂ
ਨਹੀਂ, ਐਂ ਕਹਤਾ। ਉਹ ਕਹਿੰਦਾ ਨਹੀਂ ਜੀ, ਕਹਿੰਦਾ ਐਂ ਤੇ ਐਂ ਦੇਣੀ ਆ। ਕਹਿ ਪੁੱਤ, ਕਹਿ ਯਾਰ, ਕਹਿ ਮੇਰਾ ਪੁੱਤ ਬਣ ਕੇ ਦੋ ਦੀ।
ਤੂੰ ਹੀ ਦੱਸ ਦੇ। ਹੋਰ ਦੱਸ। ਸਾਡਾ ਕਹਿੰਦੇ ਅਸੀਂ ਤੈਨੂੰ ਫਿਰ ਦੇਤਾ।
ਇੱਕ ਦਸ ਕੇ ਦੇ ਦੇ।
ਇਹ ਵੀ ਬਹੁਤ ਹੈ।
ਅੱਛਾ, ਇਹ ਪੈਸੇ ਜ਼ਿਆਦੇ ਲੱਗੀ ਜਾਂਦੇ। ਕਹਿੰਦਾ ਬਾਬਾ ਅੱਸੀ ਵਾਲੇ ਵੀ ਮੋੜ ਤੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ?
ਹਾਂਜੀ, ਠੀਕ ਹੈ ਜੀ।
ਠੀਕ ਹੈ। ਹੈ ਅੱਸੀ ਵਾਲੇ ਵੀ ਮੋੜ ਤੇ ਕਹਿੰਦਾ ਸਾਹਿਬ ਦੇਖ ਲਓ।
ਬੋਲ ਕੇ ਅੱਸੀ।
ਨਾ ਇਹ ਕੁਛ ਕਹੀ ਜਾਂਦਾ ਹੈ। ਚਾਹੇ ਫਿਰ ਕੀ ਗੱਲ ਕਹਿਣਾ।
ਤੋਰੀ ਯਾਰ ਤੋਰੀ, ਉਹ ਤੋਰੀ।
ਤੈਨੂੰ ਦੱਸ ਦਿੱਤਾ।
ਤੋਰ ਝੋਟੀ ਹੈ। ਹਾਂ ਜੀ,
ਉਹ ਵੇਚੇ तो आ जाए, नहीं बेचे तो ले जा।
ਉਹ ਵੇਚਣ ਵਾਲੀ ਗੱਲ ਤੇ ਆ ਜਾ। ਆ ਉਰੇ
इन्हें पुकाई है, पुकाई मान ली तो मारता रही ना तेरा मार।
ਕਹਿ ਮੇਰਾ ਭਾਈ ਯਾਰ,
ਤੈਨੂੰ ਦੱਸਤਾ ਪੂਰਾ ਦੋ ਦੇ ਜੋ ਛੋੜ ਵੀ ਉੱਤੇ ਕਰਾਂਗੇ। ਜੇ ਮੈਂ ਹਲ ਲੈ ਕੇ ਜਾਣੀ ਆ, ਨਹੀਂ ਗੇੜੇ ਮਾਰਦਾ ਕੋਈ ਫਾਇਦਾ ਨਹੀਂ। ਸਿੱਧੀ ਗੱਲ ਆ।
एक भी एक बीस की नहीं।
ਨਾ ਨਾ, ਕਿਹੜੇ ਕਵੀ ਦੀ ਭਾਲਦਾ, ਦੋ ਸੌ ਪੱਚੀ ਘੱਟ ਨਹੀਂ ਦਿੰਦਾ, ਉੱਤੇ ਕਰੂੰਗਾ ਛੋੜ ਦੀ।
कौन से बंदे की?
ਹੈ।
बंदा कौन है बेचने वाला?
ਮੈਂ ਹੋਰ ਕੌਣ ਆ? ਜਿਹੜਾ ਮੈਂ ਇਸ ਕੋਲੇ ਖੜਾ ਉਹਦੀ ਮੈਂ ਸਾ ਤੇ ਨਹੀਂ ਵੇਚਦਾ ਖੜੀ ਆ।
तू नहीं, तू नहीं बेचता।
ਦੋ ਪੁੱਗ ਜਾ ਪੂਰੇ ਦੇ ਜਾ, ਛੋੜ ਉੱਤੇ ਕਰ ਲਾ, ਨਹੀਂ ਉਰੇ ਗੇੜੇ ਮਾਰ।
ਦੁੱਧ ਕਿੰਨਾ ਦਿਨਾ ਦੋ ਚ?
ਹੈ। ਚੌਦਾਂ ਲੀਟਰ।
ਦੁੱਧ ਕਿੰਨਾ ਦਿਨਾ? ਚੌਦਾਂ ਲੀਟਰ ਚ ਦੋ ਦੀ ਨਹੀਂ ਪੈਂਦੀ। ਉਹ ਵੀਹ ਵਾਲੀ, ਉਹ ਵੀਰ ਤੇਰੇ ਨਾਲ ਕੋਈ ਜਦਾਈ ਨਹੀਂ ਵੀਰੇ,
ਫਿਰ ਨਹੀਂ ਭਾਜੀ ਕੋਈ ਕੋਈ ਚੱਕਰ ਹੀ ਨਹੀਂ ਹੈਗਾ।
ਦੇ ਦੇ ਕੋਈ ਸਲਾਹ ਰਾਏ ਨਹੀਂ ਦੇਣੀ ਆ।
ਤੇਰੇ ਨਾਲ ਤੇਰੇ ਨਾਲ ਜਦਾਈ ਥੋੜੋ ਹੈ।
ਤੂੰ ਆਪਣਾ ਮੂੰਹ ਮੰਗ ਲਿਆ, ਅਗਲੇ ਨੂੰ ਜੱਜਦਾ ਉਹ ਗਲਤ ਕਰੇਗਾ ਹੀ।
ਹਾਂ, ਤੇਰੀ ਜਦਾਈ ਨਹੀਂ ਨਾ ਤੇਰੇ ਨਾਲ ਵੀਰੇ, ਕੋਈ ਇਸ ਗੱਲ ਦੀ ਜਦਾਈ ਥੋੜੋ। ਤੂੰ ਆਪਦਾ ਮੁੱਲ ਮੰਗ, ਮੈਂ ਆਪਦਾ ਲਾ ਕੇ ਚੱਲ, ਇਹਦੇ ਤੇ ਜਦਾਈ ਥੋੜੋ।
ਉਹੀ ਗੱਲ ਆ।
ਕਹਿਣ ਦਾ ਮਤਲਬ ਹੈ ਦੋ ਚ ਸਤਾਰਾਂ ਅਠਾਰਾਂ ਤੱਕ ਬੰਦੇ ਨੇ ਵੇਖੀ ਹੁੰਦੀ ਨੇ, ਮਿਲ ਤਾਂ ਮਿਲ ਜਾਂਦੀ ਚੀਜ਼।
ਵੀਹ ਕਿਲੋ ਦੁੱਧ ਮਿਲਦਾ ਜੀ ਦੋ ਦਾ।
ਨਹੀਂ ਗਏ ਅਸੀਂ, ਮੰਗਲ ਤੋਂ ਤਾਂ ਹੈ ਸਤਾਰਾਂ ਅਠਾਰਾਂ ਦੀਆਂ ਚੰਗੀਆਂ ਮਈਆਂ।
ਹਾਂ
ਦੋ ਸੱਤਰ ਦੀ ਬਣਦੀ ਆ, ਦੋ ਸੱਤਰ ਦੀ, ਦੋ ਸੱਤਰ ਦੀ।
ਬਸ। ਕਿਹੜੀ
ਜਿਹੜੀ ਤੂੰ ਵੀਹ ਲੀਟਰ ਵਾਲੀ ਕਹਿਣਾ, ਉਹ ਘਰੇ ਖੜੀ ਆ, ਹਰਿਆਣੇ ਚੋਂ ਲੈ ਕੇ ਆਏ ਤੇ ਪੂਰੇ ਦੋ ਸੱਤਰ ਲਾ ਕੇ ਆਏ ਅਸੀਂ।
ਵੀਰੇ? ਵੀਰੇ ਮੇਰੀ ਗੱਲ ਸੁਣ, ਤੂੰ ਤਾਂ ਹਰਿਆਣੇ ਚੋਂ ਲਿਆਇਆ, ਪੰਜਾਬ ਵਾਲੀਆਂ ਦਿੰਦੀਆਂ ਵੀਹ ਵੀਹ।
ਹਾਂ, ਪੰਜਾਬ ਦਾ ਕਿਹੜੀ ਦਿੰਦੀ ਆ ਵੀ? ਭੈਣ ਚੋਦ ਦੀ ਐਡੀ ਉਮਰ ਹੋ ਗਈ ਪੰਜਾਹ ਸਾਲ ਦੀ, ਇਹਦੇ ਦੇਖੀ ਤਾਂ ਹੈ ਨਹੀਂ, ਆਪਣੇ ਪਿੰਡ ਵਾਲੀਆਂ ਦਿੰਦੀ ਆ।
ਬਥੇਰੀਆਂ ਦਿੰਦੀਆਂ। ਇੱਧਰ ਉਹ ਵੀਰੇ ਤੇਰਾ ਇਲਾਕਾ ਚ ਉਹ ਹੈ, ਇਧਰਲੇ ਇਲਾਕੇ ਦੀਆਂ ਦਿੰਦੀਆਂ, ਮੌੜ ਇਲਾਕੇ ਚ ਕਿਹੜਾ ਬਾਹ ਪਾ ਕੇ ਦੇਖ।
ਡੰਗਰਾਂ 'ਚ ਰਹਿਣੇ ਆ। ਹਾਂ, ਐਵੇਂ।
ਹਾਂ ਹਾਂ,
ਮੂਡ ਤੇ ਹੈ ਨਾ ਮੋੜਾ।
जा।
ਉਹ ਕੀ ਫਾਇਦਾ ਬਸ ਤਰ੍ਹਾਂ ਬੋਲੀ ਯਾਰ ਯਾਰ ਤੱਕ ਤੀਹ ਦੀ ਕਿੱਧਰੋਂ ਦੇ ਦੂ ਯਾਰ, ਤੂੰ ਵੀ ਬੋਲੀ ਜਾਂਦਾ।
नहीं बोला था भाई।
ਮੈਂ ਤੈਨੂੰ ਦੱਸਤਾ, ਦੋ ਲੱਖ ਦੇ ਉੱਤੇ ਉੱਤੇ ਲਊਂਗਾ।
ਲਾ।
ਠੀਕ ਹੈ।
ਬੋਲੀ ਜਾਂਦਾ। ਕੀ ਮੁੱਲ ਆ ਜੀ? ਹੈ ਪਤਾ? ਹਾਂ ਵੀਰੇ, ਕੀ ਮੁੱਲ ਆ? ਇੱਕ ਨੱਬੇ। ਜਾਇਜ਼
तो बड़ी कच्ची है।
ਕੋਈ ਜਾਇਜ਼ ਮੁੱਲ ਕਰਕੇ ਕਹਿ
ਕੱਚੀ ਕੱਚੀ ਹੈ ਇਹ, ਆਪਣਾ ਭੂੰਗ ਲਾ ਗਈ।
ਕਹਿ ਕੋਈ ਜਾਇਜ਼ ਗੱਲ ਕਰਕੇ ਵੀ ਇੰਨੀ ਜਿਹੀ
ਤੁਸੀਂ ਦੱਸਣਾ।
ਕੋਈ ਜੋ ਗੱਲ ਕਹਿ ਦੇ ਤਾਂ ਯਾਰ ਆ, ਚੁੱਪ ਕਰਕੇ ਤੁਰ। ਜੇ ਕੋਈ ਸਹਿੰਦਾ ਹੋਇਆ ਤਾਂ ਤੈਨੂੰ ਕਹਿ ਦੂੰਗਾ ਵੀ ਇੰਨੇ।
ਡੱਬ ਵਾਲੀ ਝੋਟੀ ਦਿੱਤੀ ਸੀ ਮੈਨੂੰ ਹਿੰਦੇ ਵਾਲੇ ਦੀ। ਛੋਟੀ ਵਾਲੀ ਉਹਨੂੰ ਦਵਾਈ ਡੱਬ ਵਾਲੀ ਦੀ।
ਹਾਂ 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 ਹਾਂ, ਠੀਕ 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 ਠੀਕ।
ਕਰਦੇ ਜੀ ਹਿਸਾਬ।
ਕਹਿ ਫਿਰ ਕੋਈ ਗੱਲ, ਕੋਈ ਜਾਇਜ਼ ਗੱਲ ਕਹਿ, ਮੈਂ ਦੰਦਾ ਗਾ।
ਬੰਨ ਕੇ ਆਉਂਦਾ ਉਹਨੀ ਰਸਤੇ ਕਿੱਥੇ ਜੇ?
ਦੱਸ।
ਅੱਸੀ ਪਝੱਤਰ।
ਕੁਛ ਕਹੀ ਜਾਵੇ, ਕੁਛ ਸਾਡਾ ਵੀਹ ਦੀ ਝੂਠੀ ਹੋਈ ਤਾਂ
ਨਾ ਦੂਜੇ ਲਈ ਆਹ
ਹੈ।
ਆ ਚਾਲੀ ਲਈ ਹੈ।
ਉੱਥੇ ਤਾਂ ਬਹੁਤ ਪੈਸੇ ਲੱਗ ਗਏ ਯਾਰ ਫਿਰ ਹੈ।
ਆਹ।
ਮੈਂ ਤੇਰੀ ਸਮਝਦਾ, ਲਾਉਣਾ ਹਰ ਇੱਕ ਨੇ ਆਪਦਾ ਦਾਅ।
ਹੂੰ।
ਹੁਣ ਉਹ ਲੱਖ ਦੀ ਮੰਗ ਕੇ ਗਿਆ, ਮੈਂ ਉਹਨੂੰ ਕਿਤੇ ਲੱਖ ਦੀ, ਮੈਨੂੰ ਵੀ ਪਤਾ ਵੀ ਇੰਨੇ ਦੀ ਝੋਟੀ ਹੈ, ਮੈਂ ਉਹ ਜਿਹੀ।
बाईस किलो दूध है पिछले हुए, इतना बना लगाती है।
ਪੀਜ਼ਾ ਵੀ ਨਿਕਲਦੇ ਹੋਈ।
नहीं निकाल दी, गारंटी है।
ਲੈ। ਬਸ ਜੀ ਬਸ।
ਫਿੱਟ ਹੋਈ ਤਾਂ ਗੱਲ ਬਾਹਰ ਮੇਰੇ ਕਹੇ ਨਾ ਠੀਕ ਹੋਵੇ।
ਹਾਂ, ਮੇਰਾ ਕੋਈ ਕੱਪੜਾ ਨਹੀਂ ਪਾਇਆ ਹੋਇਆ।